ਕੋਈ SURJIT PATAR ਉਹਨਾਂ ਦੇ ਜਾਣ ਨੂੰ ਲੈ ਕੇ ਦੁੱਖ ਦਾ ਪ੍ਰਗਟਾਵਾ ਕਰ ਰਿਹਾ ਹੈ। ਕਈ ਪੰਜਾਬੀ ਸਾਹਿਤ ਜਗਤ ਨੂੰ ਅਣਮੁੱਲੀਆਂ ਕਿਤਾਬਾਂ, ਲਿਖਤਾਂ ਜਿਹੜੀਆਂ ਨੇ SURJIT PATAR ਨੇ ਦਿੱਤੀਆਂ ਨੇ। ਸਾਹਿਤਕ ਜੀਵਨ ਸੀ ਉਹਦੀ ਸ਼ੁਰੂਆਤ ਹੋ ਜਾਂਦੀ ਹੈ। ਸਾਹਿਤਕ ਜੀਵਨ ਦੇ ਵਿੱਚ ਉਹਨਾਂ ਨੇ ਜਦੋਂ ਰਚਨਾਵਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਪਹਿਲਾਂ ਉਹ ਆਪਣੇ ਨਾਮ ਦੇ ਨਾਲ ਜਿੱਥੇ ਪਿੰਡ ਦਾ ਨਾਂ ਜੋੜਦੇ ਸੀ, ਪੱਤੜ ਸ਼ਬਦ ਉਹਨਾਂ ਦੇ ਨਾਮ ਦੇ ਨਾਲ ਲਿਖਿਆ ਜਾਂਦਾ ਸੀ, ਸੁਰਜੀਤ ਪੱਤੜ। ਪਰ ਬਾਅਦ ਵਿੱਚ ਉਹਨਾਂ ਦੀ ਜਦੋਂ ਮੁਲਾਕਾਤ ਹੁੰਦੀ ਹੈ ਨਾਟਕਕਾਰ ਸੁਰਜੀਤ ਸਿੰਘ ਸੇਠੀ ਦੇ ਨਾਲ, ਤਾਂ ਉਹ ਉਹਨਾਂ ਨੂੰ ਸਲਾਹ ਦਿੰਦੇ ਨੇ ਇੱਕ ਤਰੀਕੇ ਨਾਲ ਕਿ ਤੁਸੀਂ ਪੱਤੜ ਦੀ ਥਾਂ ਪਾਤਰ ਸ਼ਬਦ ਦਾ ਇਸਤੇਮਾਲ ਕਰੋ। ਤਾਂ SURJIT PATAR ਜੋ ਪਹਿਲਾਂ ਤਖੱਲਸ ਇਸਤੇਮਾਲ ਕਰਦੇ ਸੀ ਪੱਤੜ, ਉਸ ਨੂੰ ਉਹ ਬਦਲਦੇ ਨੇ ਸੁਰਜੀਤ ਸਿੰਘ ਸੇਠੀ ਦੇ ਕਹਿਣ ਦੇ ਉੱਤੇ ਤੇ ਆਪਣੇ ਨਾਂ ਦੇ ਨਾਲ ਪੱਤੜ ਦੀ ਥਾਂ ਪਾਤਰ ਸ਼ਬਦ ਦਾ ਇਸਤੇਮਾਲ ਕਰਦੇ ਨੇ। ਜੋ ਉਹਨਾਂ ਦਾ ਸਿਆਸੀ ਸਾਹਿਤਕ ਜੀਵਨ ਰਿਹਾ, ਉਸ ਦੇ ਵਿੱਚ ਚੰਡੀਗੜ੍ਹ ਕਲਾ ਪ੍ਰੀਸ਼ਦ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਸਾਹਿਤ ਅਕਾਦਮੀ LUDHIANA ਦੇ ਪ੍ਰਧਾਨ ਦੇ ਅਹੁਦੇ ਤੇ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਸਾਡੇ ਸਹਿਯੋਗੀ ਰਾਜਵਿੰਦਰ ਸਿੰਘ ਇਸ ਵੇਲੇ LUDHIANA ਤੋਂ ਸਾਡੇ ਨਾਲ ਜੁੜ ਚੁੱਕੇ ਨੇ। SURJIT PATAR ਦੱਸਦੇ ਕਿ ਇਸ ਵੇਲੇ ਤਮਾਮ ਜੋ ਸ਼ਖਸੀਅਤਾਂ ਨੇ ਸਿਆਸੀ ਜਗਤ ਨਾਲ ਜੁੜੀਆਂ ਹੋਈਆਂ ਜਾਂ ਫਿਰ ਸਾਹਿਤ ਜਗਤ ਨਾਲ ਜੁੜੀਆਂ ਹੋਈਆਂ, ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਬਹੁਤ ਸਾਰੇ ਸਿਆਸੀ ਆਗੂਆਂ ਨੇ ਮੁੱਖ ਮੰਤਰੀ ਮਾਨ ਸਮੇਤ ਟਵੀਟ ਕਰਦਿਆਂ ਹੋਇਆਂ ਦੁੱਖ ਜ਼ਾਹਰ ਕੀਤਾ ਹੈ। ਸਾਡੇ ਸਹਿਯੋਗੀ ਰਾਜਵਿੰਦਰ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਨੇ। ਰਾਜਵਿੰਦਰ, ਕੀ ਜਾਣਕਾਰੀ ਹੈ ਪੰਜਾਬੀ ਸਾਹਿਤ ਜਗਤ ਲਈ, ਪੰਜਾਬੀਆਂ ਦੇ ਲਈ ਇੱਕ ਬਹੁਤ ਹੀ ਮੰਦਭਾਗੀ ਖਬਰ, ਸਾਹਿਤਕ ਸ਼ਖਸੀਅਤ SURJIT PATAR ਉਹਨਾਂ ਦਾ ਜਾਣਾ, ਕੀ ਜਾਣਕਾਰੀ ਹੈ, ਕੀ ਕੁਝ ਪੂਰਾ ਘਟਨਾ ਜਿਹੜੀ ਵਾਪਰੀ ਹੈ, ਕੀ ਉਹ ਬਿਮਾਰ ਚੱਲ ਰਹੇ ਸਨ ਜਾਂ ਫਿਰ ਇਹ ਸਾਰਾ ਕੁਝ ਅਚਾਨਕ ਵਾਪਰਿਆ?
ਬਿਲਕੁਲ ਕੁਲਵਿੰਦਰ, ਕਿ ਇੱਕ ਵੱਡਾ ਪੰਜਾਬੀ ਸਾਹਿਤ ਜਾਂ ਫਿਰ ਪੰਜਾਬੀ ਮਾਂ ਬੋਲੀ ਨੂੰ ਪਿਆ ਹੈ, ਉੱਥੇ ਹੀ ਆਮ ਜਿਹੜੇ ਲੋਕ ਨੇ ਜਾਂ ਅਸੀਂ Punjab ਨੂੰ ਵੀ ਵੱਡਾ ਘਾਟਾ ਪਿਆ ਹੈ। ਅਸੀਂ ਕਹਿ ਸਕਦੇ ਹਾਂ ਕਿ Punjab ਦੇ ਉੱਘੇ ਜਿਹੜੇ ਨੇ SURJIT PATAR ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਅੱਜ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਸਵੇਰੇ 5 ਵਜੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੱਕ ਸਾਇਲੈਂਟ ਅਟੈਕ ਆਇਆ। ਸਵੇਰੇ 6 ਵਜੇ ਜਦੋਂ ਪਰਿਵਾਰਕ ਮੈਂਬਰ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਹੋ ਸਕਦਾ ਹੈ ਕਿ ਉਹ ਉੱਠ ਨਹੀਂ ਰਹੇ, ਕਿ ਇੱਕ ਡਾਕਟਰ ਜਿਹੜੇ ਨੇ ਰਹਿੰਦੇ ਨੇ ਤੇ ਉਹਨਾਂ ਨੂੰ ਜਦੋਂ ਉਠਾਇਆ ਜਾਂਦਾ ਤਾਂ ਉਸ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇੱਕ ਸਾਇਲੈਂਟ ਅਟੈਕ ਜਿਹੜਾ ਆਇਆ ਹੈ। ਅਸੀਂ ਉਹਨਾਂ ਦੇ ਜਿਹੜੇ ਜਾਣਕਾਰ ਜਾਂ ਫਿਰ ਉਹਨਾਂ ਨੂੰ ਜਿਹਨਾਂ ਲੋਕ ਪਹੁੰਚ ਰਹੇ ਨੇ ਕਿਤਨਾ ਦੁੱਖ, ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਇੱਕ ਉਹਨਾਂ ਦਾ ਬੇਟਾ ਜਿਹੜਾ ਵਿਦੇਸ਼, ਇੱਕ ਬੇਟਾ ਜਿਹੜਾ ਉਹਨਾਂ ਦਾ, ਉਹਨਾਂ ਦੇ ਜਿਹੜੀ ਧਰਮ ਪਤਨੀ ਨੇ ਜ਼ਰੂਰ ਇੱਥੇ ਨਾਲ ਉਹਨਾਂ ਦੇ ਰਹਿੰਦੇ ਨੇ, ਕਿਤੇ ਇੱਕ ਬੇਟਾ ਵਿਦੇਸ਼ ਜਾਂ ਫਿਰ ਹੋਰ ਪਰਿਵਾਰਕ ਮੈਂਬਰਾਂ ਦੇ ਵਿਦੇਸ਼ ਹੋਣ ਦੇ ਚਲਦਿਆਂ ਅਸੀਂ ਕਹਿ ਸਕਦੇ ਹਾਂ ਕਿ ਸੰਸਕਾਰ ਜਿਹੜਾ ਵਾ ਪਰਸੋਂ ਹੋਵੇਗਾ। ਉਹਨਾਂ ਦੀ ਮ੍ਰਿਤਕ ਦੇਹ ਨੂੰ ਫਿਲਹਾਲ ਜਿਹੜਾ ਹਸਪਤਾਲ ਦੇ ਵਿੱਚ ਜਿਹੜਾ ਮੋਰਚਰੀ ਦੇ ਵਿੱਚ ਜਿਹੜਾ ਰੱਖਿਆ ਗਿਆ, ਹਸਪਤਾਲ ਦੇ ਵਿੱਚ ਰੱਖਿਆ ਗਿਆ। ਪਰ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਪਹੁੰਚ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ ਕਿਤੇ ਨਾ ਕਿਤੇ ਪਹੁੰਚ ਰਹੇ ਨੇ। ਕਿਹਾ ਜਾ ਰਿਹਾ ਕਿ ਇੱਕ ਵੱਡਾ Punjab ਜਿਹੜਾ Punjab ਨੂੰ ਜਾਂ ਫਿਰ ਸਾਹਿਤ ਜਿਹੜਾ ਵਾ ਪੰਜਾਬੀ ਸਾਹਿਤ ਨੂੰ ਪਿਆ ਵਾ। ਕਿਤੇ ਸਵੇਰੇ ਤਕਰੀਬਨ ਤਕਰੀਬਨ 5 ਵਜੇ ਜਿਹੜਾ ਸਾਇਲੈਂਟ ਅਟੈਕ ਆਉਂਦਾ ਵਾ, ਜਿਸ ਦੇ ਬਾਰੇ ਜਿਹੜਾ ਕਿਸੇ ਨੂੰ ਵੀ ਜਾਣਕਾਰੀ ਨਹੀਂ। ਕਿਹਾ ਜਾ ਰਿਹਾ ਕਿ ਉਹ ਪਟਿਆਲੇ ਗਏ ਸਨ ਅਤੇ ਪਟਿਆਲੇ ਤੋਂ ਵਾਪਸ ਆਏ ਸਨ। ਗੱਲਬਾਤ ਕਰਨ ਦੀ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਕਹਿ ਸਕਦੇ ਹਾਂ ਕਿ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ SURJIT PATAR?
ਬਹੁਤ ਹੀ ਮੰਦਭਾਗਾ ਦਿਨ ਅੱਜ ਜਦੋਂ ਸਵੇਰੇ ਸੁਨੇਹਾ ਆਇਆ ਵੀ ਢਿੱਲੇ ਨੇ, ਮੈਂ ਰਸਤੇ 'ਚੋਂ ਤੁਰਦੇ ਡਾਕਟਰ ਗੁਰਪ੍ਰੀਤ ਵੰਡ ਨੂੰ ਟੈਲੀਫੋਨ ਕੀਤਾ ਵੀ ਹੀਰੋ ਹਾਰਟ ਤੋਂ ਐਂਬੂਲੈਂਸ ਭੇਜੋ। ਬਟ ਘਰ ਜਦੋਂ ਪਹੁੰਚੇ ਹਾਂ ਅਸੀਂ, ਉਹ ਇਸ ਤਰ੍ਹਾਂ ਪਾਸਾ ਲਈ ਆਪਣੇ ਕਮਰੇ 'ਚ ਪਏ ਸੀ, ਐਂ ਲੱਗਦਾ ਸੀ ਜਿਵੇਂ ਹੁਣ ਉੱਠਦੇ। ਹੁਣ ਵੀ ਜਦੋਂ ਉਹਨਾਂ ਦੀ ਸਤਿਕਾਰਯੋਗ ਦੇਹ ਨੂੰ ਅਸੀਂ ਸਾਰਿਆਂ ਨੇ ਹੱਥੀਂ ਐਂਬੂਲੈਂਸ ਹੀਰੋ ਹਾਰਟ ਭੇਜਿਆ, ਇਸ ਤਰ੍ਹਾਂ ਹੀ ਲੱਗਦਾ ਸੀ ਜਿਵੇਂ ਸੁੱਤੇ ਗਏ ਨੇ, ਖਬਰੇ ਆਏ ਨੇ ਮੁੜੇ ਆਉਣ। ਪਾਤਰ ਸਾਹਿਬ ਇੱਕ ਉਹ ਸ਼ਖਸੀਅਤ ਸਨ ਜਿਸ ਨੂੰ ਸਮੁੱਚੇ ਸੰਸਾਰ ਦੇ ਲੋਕ ਸਤਿਕਾਰ ਦਿੰਦੇ ਸੀ। ਇੱਕ ਉਹ ਇਨਸਾਨ ਸਨ ਜਿਨ੍ਹਾਂ ਨੂੰ ਦਿਲੋਂ ਸਤਿਕਾਰ ਕਰਦੇ ਸੀ। ਉਹਨਾਂ ਦੇ ਨਾਲ ਮੈਂ ਤਾਂ ਕਹਿੰਦਾ ਵੀ ਜਿਹੜਾ ਸਾਡਾ ਸੱਭਿਆਚਾਰ, ਵਿਰਾਸਤ ਉਹਨਾਂ ਦੇ ਨਾਲ ਅੱਜ ਗਵਾਚ ਗਈ ਹੈ।
ਸਰ, ਕਿਤੇ ਅਸੀਂ ਆਸ ਗੁਆਂਢ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ, ਜਿਸ ਤਰ੍ਹਾਂ ਪਦਮ ਸ਼੍ਰੀ ਅਵਾਰਡ ਜਿਹੜਾ ਮਿਲਿਆ ਸੀ, ਉਹ ਕਹਿੰਦੇ ਇੰਨੀ ਨਿਮਰਤਾ, ਇੰਨਾ ਪਿਆਰ, ਕਹਿੰਦੇ ਬਿਲਕੁਲ ਵੀ ਉਹਨਾਂ ਦੇ ਵਿੱਚ ਉਹ ਭਾਵ ਨਹੀਂ ਸੀ।
ਦੇਖੋ, ਇਸ ਤੋਂ ਵੱਡੀ ਵਰਣਨਯੋਗ ਕੀ ਗੱਲ ਹੋ ਸਕਦੀ ਹੈ? ਉਹਨਾਂ ਨੂੰ ਚੇਅਰਮੈਨ ਆਰਟਸ ਕਾਉਂਸਲ ਉਹ ਹੁਣ ਵੀ ਸਨ। ਪਿਛਲੀ ਸਰਕਾਰ ਨੇ ਉਹਨਾਂ ਨੂੰ ਸਤਿਕਾਰ ਦਿੱਤਾ, ਕੈਬਨਿਟ ਰੈਂਕ ਦਿੱਤਾ, ਲੇਕਿਨ ਅੱਜ ਤੱਕ ਉਹਨਾਂ ਨੇ ਕੋਈ ਫੈਸਿਲਿਟੀ ਅਵੇਲ ਕੀਤੀ? ਕਿਤੇ ਉਹਨਾਂ ਨੇ ਆਪਣੇ ਨਾਲ ਅਲਫਾਜ਼ ਲਿਖੇ? ਇਹੀ ਅਸੀਂ ਉਹਨਾਂ ਤੋਂ ਸਿੱਖਦੇ ਸੀਗੇ। ਔਰ ਉਹਨਾਂ ਦੇ ਜਿਹੜੇ ਬੋਲ ਹੁੰਦੇ ਆ, ਜਿਹੜੇ ਬੋਲ ਵੀ ਉਹ ਬੋਲਦੇ ਸੀ ਨਾਪ ਤੋਲ ਕੇ, ਉਹਨਾਂ 'ਚ ਹਮੇਸ਼ਾ ਹੁੰਦਾ ਸੀ। ਆ ਪਿੱਛੇ ਜਿਹੇ ਮੈਂ ਦੱਸਣਾ ਚਾਹੁੰਦਾ, ਸਾਡੇ ਬਹੁਤ ਹੀ ਸਤਿਕਾਰ ਸਰਦਾਰਾ ਸਿੰਘ ਜਿਹੜੇ ਐਮੀਨੈਂਟ ਕੋਲੇ ਔਰ Punjab ਦੀ ਉਹ ਸ਼ਖਸੀਅਤ ਨੇ ਲੱਖਾਂ ਰਿਸਰਚ ਤੇ ਸਟੂਡੈਂਟਸ ਨੂੰ ਅੱਜ ਪਹੁੰਚਾਇਆ ਆਪਣੀ ਸੋਚ, ਆਪਣੀ ਪੜ੍ਹਾਈ ਬਤੌਰ ਐਜ਼ ਪ੍ਰੋਫੈਸਰ। ਉਹਨਾਂ ਦਾ 96th birthday ਸੀਗਾ ਜੀ, ਜਨਮ ਦਿਨ। ਮੈਂ ਬੇਨਤੀ ਕੀਤੀ ਪਾਤਰ ਸਾਹਿਬ ਨੂੰ ਤੇ ਮੈਂ ਮਾਣਯੋਗ ਵਾਈਸ ਚਾਂਸਲਰ ਗੋਸਲ ਸਾਹਿਬ ਨੂੰ ਰਿਕੁਐਸਟ, ਸਰੋਂ ਦੇ ਖੇਤਾਂ 'ਚ ਮਾਰਚ ਦੇ ਵਿੱਚ ਹੁੰਦਾ ਜੀ, ਵੀ ਅਸੀਂ ਮੇਰੇ ਮਨ 'ਚ ਆਇਆ ਵੀ ਸਾਲ ਬੜੇ ਵਾਲੇ ਨੇ, ਤੇ ਮੈਂ ਡਾਕਟਰ ਤੇ ਪਾਤਰ ਸਾਹਿਬ ਜੀ ਜਰਾ ਰਲੀ ਪੱਗ ਬੰਨਿਓ, ਉੱਥੇ ਜਾ ਕੇ ਅਸੀਂ ਉੱਥੇ ਸਾਥ ਤੇਜ ਪ੍ਰਤਾਪ ਸੰਧੂ, ਅਸੀਂ ਚਾਰ ਜਣਿਆਂ ਨੇ ਉੱਥੇ ਕੇਕ ਕੱਟਿਆ ਤੇ ਇਹਨਾਂ ਨੇ ਕਟਾਇਆ। ਤੇ ਮੇਰੇ ਕੋਲ ਸ਼ਾਇਦ ਰਿਕਾਰਡਿੰਗ ਉਹਨਾਂ ਜੌਹਲ ਸਾਹਿਬ ਤੋਂ ਪੁੱਛ ਲਾਂਗੇ, ਇਹਨਾਂ ਨੇ ਕਵਿਤਾ ਗਾਈ, ਜਨਮ ਦਿਨ ਮੁਬਾਰਕ, ਜਨਮ ਦਿਨ ਮੁਬਾਰਕ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਘਰ ਛੱਡਿਆ। ਪਿਛਲੇ ਤਕਰੀਬਨ ਮੇਰਾ ਤਾਂ ਇਹ ਸੀ, ਕਿਉਂਕਿ ਇੱਕ ਤਾਂ ਇਹ ਆ ਵੀ ਇਹਨਾਂ ਦਾ ਸਿਰ ਤੇ ਸਾਇਆ ਸੀ ਰਹਿਣ ਬਤੌਰ ਲੇਖਕ, ਸੱਭਿਆਚਾਰਕ ਵੇਲੇ ਮਰਜ਼ੀ ਜਗਾ ਲੈਣ।
ਲੱਗਦਾ ਕਿ ਇੱਕ ਪੰਜਾਬੀ ਮਾਂ ਬੋਲੀ ਨੇ ਪੂਰੇ Punjab ਨੂੰ ਇੱਕ ਵੱਡਾ ਘਾਟਾ, ਕਿਉਂਕਿ ਜਿਸ ਤਰ੍ਹਾਂ ਸ਼ਿਵ ਕੁਮਾਰ ਬਟਾਲਵੀ ਦੇ ਜਾਣ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਕੁਝ Punjab ਕੋਲੇ ਬਾਕੀ ਸੀ। ਅੱਜ ਜਿਹੜਾ
ਇਹ ਤਾਂ ਕਹਿਣ ਦੀ ਮਾਂ ਬੋਲੀ ਨੂੰ ਭਾਸ਼ਾ ਦਿਵਸ ਜਿਹੜਾ ਅਸੀਂ ਹੁਣ ਮਨਾਇਆ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿ Punjab ਖੇਤੀਬਾੜੀ ਯੂਨੀਵਰਸਿਟੀ, ਉਹ ਬਰੋਸ਼ਰ ਲਾਸਟ ਨਾ ਇੱਥੇ ਡਿਜ਼ਾਈਨ ਕੀਤਾ, ਇੱਕ ਇੱਕ ਅਲਫਾਜ਼ ਇਹਨੇ ਲਿਖਦੇ ਸੀ ਕੋਈ ਗਲਤੀ ਨਾ ਹੋ ਜਾਵੇ। ਸੋ ਮੈਂ ਤਾਂ ਇਹ ਕਹੂੰਗਾ ਘਾਟਾ ਨਹੀਂ, ਸਦਾ ਲਈ ਇਹਦਾ ਇੱਕ ਉਹ ਸ਼ਖਸੀਅਤ ਜਿਨ੍ਹਾਂ ਦੇ ਅੰਦਰ ਇੱਕ ਇੱਕ ਪੰਜਾਬੀ ਪੰਜਾਬੀਅਤ ਅਤੇ ਵਿਰਸੇ ਦੀ ਬੋਲੀ ਦਾ ਅਲਫਾਜ਼ ਉਹਨਾਂ ਦੇ ਸਾਹਾਂ ਨਾਲ ਪੂਰਾ ਹੋ ਗਿਆ।
ਸਰ, ਲੱਗਦਾ ਕਿ ਨੌਜਵਾਨਾਂ ਨੂੰ ਸੇਧ ਜਿਹੜੀਆਂ ਕਈ ਰਚਨਾਵਾਂ ਜਿਹੜੀਆਂ ਉਹਨਾਂ ਵੱਲੋਂ ਜਿਹੜੀਆਂ ਲਿਖੀਆਂ ਗਈਆਂ, ਇੱਕ ਵੱਡਾ ਜਿਹੜੀ ਆ ਸੇਧ ਵੀ ਨੌਜਵਾਨਾਂ ਨੂੰ।
ਦੇਖੋ, ਨੌਜਵਾਨ ਪੀੜ੍ਹੀ ਲਈ ਉਹ ਕਦੀ ਨਾ ਨਹੀਂ ਸੀ ਕਰਦੇ। ਕਿਸੇ ਵੀ ਸਕੂਲ ਕਾਲਜ ਉਹਨਾਂ ਨੇ ਆਪਣੀ ਸਿਹਤ ਦਾ ਨਹੀਂ ਦੇਖਿਆ, ਹਮੇਸ਼ਾ ਜਾਂਦੇ ਸੀ ਔਰ ਜਿਹੜੇ ਅਲਫਾਜ਼ ਕਹਿੰਦੇ ਸੀ ਉਹਨਾਂ ਦੇ ਅਲਫਾਜ਼ ਇਹੀ ਹੁੰਦੇ ਸੀ, ਤੰਦਰੁਸਤੀ ਤੇ ਪੜ੍ਹਾਈ। ਇਹ ਦੋ ਲਫ਼ਜ਼ ਜਿਹੜੇ ਅੱਜ Punjab ਦਾ ਨੌਜਵਾਨ ਪੀੜ੍ਹੀ ਪਰਾਂ ਲੈ ਗਏ ਆ, ਉਹਨੂੰ ਅਪਣਾਓ। ਉਹਨਾਂ ਨੇ ਆਪਣੀ ਹਰ ਕਵਿਤਾ 'ਚ ਇਹੀ, ਤੁਸੀਂ ਪੜ੍ਹੋ ਉਹਦੇ 'ਚ ਇਹੀ ਤੱਤ ਇਹੀ ਆਉਂਦੇ।
ਸਰ, ਕਹਿੰਦੇ ਨੂੰ ਜਿਹੜਾ ਸੰਸਕਾਰ ਕੀਤਾ ਜਾਵੇਗਾ, ਕਹਿੰਦੇ ਕਿ ਪਰਿਵਾਰਕ ਮੈਂਬਰ ਹਜੇ ਉਹਨਾਂ ਦਾ ਇੱਕ ਬੇਟਾ ਜਿਹੜਾ ਵਿਦੇਸ਼ ਦੇ ਵਿੱਚ ਆ, ਕਹਿੰਦੇ ਹੋਰ ਵੀ ਰਿਸ਼ਤੇਦਾਰ ਜਿਹੜੇ ਨੇ ਵਿਦੇਸ਼ ਤੋਂ ਆਉਣਗੇ। ਲੱਗਦਾ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਇੱਥੇ ਪਹੁੰਚ ਰਹੇ ਨੇ, ਦੁੱਖ ਸਾਂਝਾ ਜਿਹੜਾ ਕੀਤਾ ਜਾ ਰਿਹਾ।
ਦੇਖੋ ਜੀ, ਉਹਨਾਂ ਲਈ ਤਾਂ ਹਰੇਕ ਇਨਸਾਨ ਨੇ ਦਿਲੋਂ ਸ਼ਰਧਾਂਜਲੀ ਦੇਣੀ ਹੈ, ਲੇਕਿਨ ਗਰਮੀ ਨੂੰ ਦੇਖਦੇ ਹੋਏ ਡਾਕਟਰ ਸਾਹਿਬਾਨ ਦੀ ਐਡਵਾਈਸ ਪਰਿਵਾਰ ਦੀ ਹੀਰੋ ਹਾਰਟ ਦੀ ਮੋਰਚਰੀ 'ਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੀ ਸਾਰਾ ਇੰਤਜ਼ਾਮ ਕੀਤਾ ਗਿਆ ਹੈਗਾ ਤੇ ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਵੱਲੋਂ ਹੁਕਮ ਹੋਏਗਾ ਉਸ ਤੋਂ ਬਾਅਦ ਅੱਗੇ ਜਿਹੜੇ ਅਸੀਂ ਤਾਂ ਕਹਾਂਗੇ ਜਿਹੜਾ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫੀਸਰ ਹੈ ਉਹੀ ਇਸ ਫਰਦਰ ਸਾਰਾ ਜਾਰੀ ਕਰੇਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਇੱਕ ਵੱਡਾ ਘਾਟਾ ਜਿਹੜਾ ਪੰਜਾਬੀ ਜਿਹੜਾ ਜਗਤ ਨੂੰ ਪਿਆ, ਪੰਜਾਬੀ ਜਿਹੜੀ ਆ ਸਾਹਿਤ ਅਕੈਡਮੀ ਨੂੰ ਪਿਆ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਚਾਹਣ ਵਾਲੇ ਜਿਹੜੇ ਲੋਕ ਨੇ ਇੱਥੇ ਲਗਾਤਾਰ ਪਹੁੰਚ ਰਹੇ ਨੇ, ਉਹਨਾਂ ਦੇ ਜਾਣਕਾਰ ਜਿਹੜੇ ਪਹੁੰਚ ਰਹੇ ਨੇ। ਬੇਸ਼ੱਕ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਬੇਟਾ ਜਾਂ ਉਹਨਾਂ ਦੀ ਮਦਰ ਜਿਹੜੇ ਨੇ ਇੱਥੇ ਰਹਿੰਦੇ ਨੇ ਤੇ ਉਹਨਾਂ ਦਾ ਇੱਕ ਬੇਟਾ ਜਿਹੜਾ ਵਿਦੇਸ਼ ਰਹਿੰਦਾ ਹੈ। ਉੱਥੇ ਹੀ ਅਨੇਕਾਂ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵਿਦੇਸ਼ ਦੇ ਵਿੱਚ ਵੱਸਦੇ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਪਰਸੋਂ ਨੂੰ ਜਿਹੜਾ ਉਹਨਾਂ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਵੇਗਾ। ਜੀ ਕੁਲਵਿੰਦਰ।
ਬਿਲਕੁਲ ਰਾਜਵਿੰਦਰ, ਤੁਸੀਂ ਬਣੇ ਰਹੋ। ਇਸੇ ਵਿਚਾਲੇ ਬਹੁਤ ਸਾਰੀਆਂ ਜਿਹੜੀਆਂ ਸਿਆਸੀ ਸ਼ਖਸੀਅਤਾਂ ਨੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ, ਸੁਖਬੀਰ ਸਿੰਘ ਬਾਦਲ ਹੋਣ, ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਸੰਦੇਸ਼ ਦੇ ਨਾਲ ਆਪਣੇ ਦੁਖਦਾਈ ਖਬਰ ਪੰਜਾਬੀਆਂ ਦੇ ਲਈ, ਪੰਜਾਬੀ ਸਾਹਿਤ ਜਗਤ ਦੇ ਲਈ ਕੀ ਕਹਿਣਾ ਚਾਹੋਗੇ, ਕਿਵੇਂ ਪਾਤਰ ਸਾਹਿਬ ਨੂੰ ਯਾਦ ਕਰ ਰਹੇ ਹੋ ਜੀ?
ਬਹੁਤ ਬੜੀ ਇਹ ਹਿਲਾ ਦੇਣ ਵਾਲੀ ਖਬਰ ਹੈ। ਮੈਂ ਸਵੇਰੇ ਹੁਣ ਜਦ ਦੇਖੀ ਹੈ ਤੇ ਬੜੀ ਸੋਹਣੀ ਉਹਨਾਂ ਦੀ ਸਿਹਤ ਰਹੀ ਹੈ ਤੇ ਕੋਈ ਨਹੀਂ, ਇਹ ਅਚਾਨਕ ਹੀ ਗੱਲ ਹੋਈ ਹੈ ਬੜੀ। ਇਹ ਤਾਂ ਬੜਾ ਦੁੱਖ ਹੈ, ਸਾਰਿਆਂ ਨੂੰ ਪਤਾ ਹੈ ਜਿਹੜਾ SURJIT PATAR ਨੇ ਉਹ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਪੰਜਾਬੀ ਜਿਹੜੀ ਪੋਇਟਰੀ ਦੀ ਖੂਬਸੂਰਤੀ ਦਾ ਉਹ ਕੇਂਦਰ ਰਹੇ ਨੇ, ਤੇ ਉਹ ਤਾਂ ਫਿਰ ਬਹੁਤ ਵੱਡਾ ਮਤਲਬ ਇਹ ਲਾਸ ਹੁੰਦਾ ਜਦੋਂ ਇਹੋ ਜਿਹੇ ਜਿਹੜੇ ਸ਼ਾਇਰ ਹੁੰਦੇ ਨੇ ਜਿਨ੍ਹਾਂ ਨੇ ਸਦੀਆਂ ਤੱਕ ਜਿਨ੍ਹਾਂ ਦੀ ਯਾਦ ਜਿਉਣੀ ਹੁੰਦੀ ਹੈ, ਜਦੋਂ ਉਹ ਏਦਾਂ ਜਾਂਦੇ ਨੇ ਤਾਂ ਬਹੁਤ ਇਹ ਘਾਟਾ ਮਾਂ ਬੋਲੀ ਨੂੰ ਤਾਂ ਬਹੁਤ ਵੱਡਾ ਘਾਟਾ ਹੁੰਦਾ ਹੈ। ਤੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਹੁੰਦੇ ਨੇ, ਉਹਨਾਂ ਨੂੰ ਉਹ ਉਹਨਾਂ ਨੂੰ ਵੀ ਬਹੁਤ ਇਹ ਗੱਲ ਦਾ ਦੁੱਖ ਹੁੰਦਾ ਤੇ ਮੈਨੂੰ ਵੀ ਦੁੱਖ ਹੋਇਆ ਸੀ ਇੰਨੇ ਸਾਲਾਂ ਤੋਂ। ਪ੍ਰੋਬਬਲੀ ਮੈਂ 1900 ਸ਼ਾਇਦ ਉਹਨੂੰ ਪਹਿਲੀ ਵਾਰ ਜਦੋਂ ਦਾਖੇ ਕਾਲਜ 'ਚ ਮੈਂ ਅੰਗਰੇਜ਼ੀ ਪੜ੍ਹਾਉਣੀ ਸ਼ੁਰੂ ਕੀਤੀ ਸੀ, ਉਹਨਾਂ ਦਿਨਾਂ 'ਚ ਲੁਧਿਆਣੇ ਬੈਠੇ ਮਿਲਦੇ ਹੁੰਦੇ ਸੀਗੇ। ਦੇਖ ਲਓ, 1974 ਦੀ ਗੱਲ ਹੈ, ਬਹੁਤ ਪੁਰਾਣੀ ਸਾਡੀ ਇੱਥੇ ਰਹੀ ਹੈ, ਮਤਲਬ ਇੰਟਰੈਕਸ਼ਨ ਰਿਹਾ ਹੈ। ਉਸ ਤੋਂ ਬਾਅਦ ਮੈਂ ਜਦੋਂ ਜਿਹੜੀ ਆਪਣੇ Punjab ਜਿਹੜੀ ਕਲਾ ਪ੍ਰੀਸ਼ਦ ਹੈ, ਮੈਂ ਇੱਥੇ ਸੈਕਟਰੀ ਜਨਰਲ ਰਿਹਾ, ਮੈਡਮ ਹਰਜਿੰਦਰ ਕੌਰ ਚੇਅਰਮੈਨ ਰਹੇ ਤੇ ਉਦੋਂ ਇਹ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਹੁੰਦੇ ਸੀ ਤੇ ਅਸੀਂ ਅਕਸਰ ਮਿਲਦੇ ਹੁੰਦੇ ਸੀ ਤੇ ਜਿਵੇਂ ਇੱਕ ਦੂਜੇ ਨੂੰ ਮਿਲਦੇ ਹੁੰਦੇ ਨੇ ਮਤਲਬ ਲੋਕ। ਤੇ ਮੈਂ ਇਹਨਾਂ ਦੀ ਕਵਿਤਾ ਦਾ ਬਹੁਤ ਵੱਡਾ ਪ੍ਰਸ਼ੰਸਕ ਰਿਹਾ। ਬੜੀ ਖੂਬਸੂਰਤ ਕਵਿਤਾ ਇਹਨਾਂ ਨੇ ਲਿਖੀ ਹੈ ਤੇ ਮਤਲਬ ਇਹੋ ਜਿਹੇ ਸ਼ਾਇਰ ਨੇ ਪੰਜਾਬੀ 'ਚ ਕਿ ਮਤਲਬ ਜਦੋਂ ਪਾਤਰ ਵਰਗੇ ਸ਼ਾਇਰ ਨੇ, ਕੁਝ ਸ਼ਾਇਰ ਨੇ ਪੰਜਾਬੀ ਜਿਹੜੇ ਉਹ ਕਵਿਤਾ ਲਿਖਦੇ ਨੇ ਜਿਹੜੀ ਅੰਤਰਰਾਸ਼ਟਰੀ ਕਵਿਤਾ ਦੇ ਕਿਸੇ ਵੀ ਵਿਸ਼ੇ ਤੋਂ ਵਧੀਆ ਵਿਸ਼ਿਆਂ ਤੇ ਕਵਿਤਾ ਲਿਖੀ ਜਾਂਦੀ ਹੈ। ਮਤਲਬ ਇਹ ਅਮਰ ਰਹਿਣ ਵਾਲੀ ਕਵਿਤਾ ਹੈ ਤੇ SURJIT PATAR ਵਰਗੇ ਜਿਹੜੇ ਸ਼ਾਇਰ ਨੇ ਉਹ ਵੀ ਅਮਰ ਰਹਿਣ ਵਰਗੇ ਸ਼ਾਇਰ।
ਡਾਕਟਰ ਸਾਹਿਬ, ਕੋਈ ਯਾਦ ਉਹਨਾਂ ਦੀ, ਕੋਈ ਆਖਰੀ ਮੁਲਾਕਾਤ ਕਦੋਂ ਹੋਈ ਸੀ?
ਦੁੱਖ ਹੈ ਬਹੁਤ।
ਕੋਈ ਉਹਨਾਂ ਨਾਲ ਮੁਲਾਕਾਤ ਦੀ ਕੋਈ ਅਜਿਹੀ ਤੁਹਾਨੂੰ ਯਾਦ ਹੋਵੇ, ਕੋਈ ਜਿਹੜੀ ਕੋਈ ਯਾਦਗਾਰ ਮੁਲਾਕਾਤ ਤੁਹਾਡੇ ਨਾਲ ਰਹੀ ਹੋਵੇ?
ਹਾਂ, ਉਹ ਮੈਂ ਅਕਸਰ ਉਹ ਤੋਂ ਬਾਅਦ ਨਹੀਂ, ਮਤਲਬ ਜਦੋਂ ਅਸੀਂ ਬਹੁਤਾ ਨਹੀਂ, ਅਸੀਂ ਇੱਕ ਦੂਜੇ ਨੂੰ ਅਸੀਂ ਮਿਲੇ ਜ਼ਿਆਦਾ ਨਹੀਂ ਹੈਗੇ, ਮਤਲਬ ਏਦਾਂ ਪਰਸਨਲੀ, ਮਤਲਬ ਜਾਤੀ ਤੌਰ ਤੇ ਅਸੀਂ ਬਸ ਉਦੋਂ ਹੀ ਜਦੋਂ ਮੈਂ ਉੱਥੇ ਕਲਾ ਪ੍ਰੀਸ਼ਦ ਸੈਕਟਰੀ ਜਨਰਲ ਸੀ, ਉਦੋਂ ਜ਼ਿਆਦਾ ਬੈਠੇ ਹੁੰਦੇ ਸੀਗੇ ਤੇ ਬਸ ਉਹੀ ਪਿਆਰੀਆਂ ਯਾਦਾਂ ਨੇ।
ਜੀ।
ਇੱਕ ਦੂਜੇ ਦੇ ਪ੍ਰਤੀ ਬੜਾ ਸਤਿਕਾਰ ਰਿਹਾ, ਬੜੀ ਪ੍ਰਸ਼ੰਸਾ ਰਹੀ ਤੇ ਇਹੀ ਕੋਈ ਮੈਨੂੰ ਏਦਾਂ ਨਹੀਂ ਕਿ ਮਤਲਬ ਕੋਈ ਮੈਨੂੰ ਹਾਂ ਇੱਕ ਵਾਰ ਮੈਨੂੰ ਇੰਨਾ ਯਾਦ ਹੈ ਕਿ ਬਹੁਤ ਸਾਲ, ਮੇਰਾ ਖਿਆਲ ਹੈ ਵੀ 20 ਸਾਲ।
ਉਹਨਾਂ ਦੀ ਸ਼ਖਸੀਅਤ ਬਾਰੇ ਜੇਕਰ ਥੋੜਾ ਦੱਸ ਸਕੋ ਕਿ ਬੜੇ ਸੂਖਮ ਸੁਭਾਅ ਦੇ ਸੀ, ਹੌਲੀ ਬੋਲਦੇ ਸੀ, ਬੜੇ ਪਿਆਰ ਨਾਲ ਬੋਲਦੇ ਸੀ, ਸੁਭਾਅ ਕਿਵੇਂ ਦਾ ਸੀ, ਬੋਲਚਾਲ ਕਿਵੇਂ ਦਾ ਸੀ, ਉਹਦੇ ਬਾਰੇ ਜੇਕਰ।
ਨਹੀਂ, ਉਹ ਫਿਰ ਉਹ ਤਾਂ ਦੇਖੋ, ਮੈਂ ਇੱਕ ਤਾਂ ਗੱਲ ਹੁੰਦੀ ਹੈ ਨਾ ਕਿ ਤੁਸੀਂ ਕਈ ਵਾਰ ਐਵੇਂ ਹੀ ਮਤਲਬ ਗੱਲਾਂ, ਉਹਦਾ ਮਤਲਬ ਬਹੁਤ ਆਬਵੀਅਸਲੀ ਬੜੀ ਮਤਲਬ ਜਿਵੇਂ ਜਿਹਨੂੰ ਆਪਾਂ ਤੁਸੀਂ ਮਿਕਨਾਤੀਸੀ ਸ਼ਖਸੀਅਤ ਕਹਿੰਦੇ ਹੋ, ਉਹੀ ਰਹੀ ਹੈ ਪਹਿਲਾਂ ਤੋਂ। ਬੜਾ ਮਤਲਬ ਬੜਾ ਹਸੂ ਹਸੂ ਕਰਦਾ ਚਿਹਰਾ ਤੇ ਮਤਲਬ ਬੜੀ ਗੰਭੀਰ ਜਿਹੜੀ ਵਾਰਤਾਲਾਪ ਹੁੰਦੀ ਸੀ ਤੇ ਬੜੇ ਵਧੀਆ ਬੁਲਾਰੇ ਸੀਗੇ। ਉਹ ਸਾਰੀਆਂ ਗੱਲਾਂ ਕੁਦਰਤੀ ਤੌਰ ਤੇ ਸੀਗੀਆਂ। ਇਹ ਨਹੀਂ ਕਿ ਕਈ ਵਾਰ ਤੁਸੀਂ ਤੁਹਾਨੂੰ ਸੋਚ ਕੇ ਮਤਲਬ ਸ਼ਬਦ ਸੋਚਣੇ ਪੈਣ ਜਾਂ ਕਹਿਣਾ ਵੀ ਸੁਭਾਵਿਕ, ਜਿਵੇਂ ਇੱਕ ਮਤਲਬ ਖੂਬਸੂਰਤ ਜਿਹੜਾ ਵਿਅਕਤੀਤਵ ਹੁੰਦਾ ਤੇ ਉਹ ਉਸ ਰੂਪ 'ਚ ਮਤਲਬ ਉਹ ਸੁਭਾਵਿਕ ਤੌਰ ਤੇ ਬੜਾ ਮਤਲਬ ਆਪਾਂ ਕਹੀਏ ਕਿ ਬੜੀ ਖੂਬਸੂਰਤ ਜ਼ਿੰਦਗੀ ਸੀ ਤੇ ਬੜੀ ਖੂਬਸੂਰਤ ਸ਼ਖਸੀਅਤ ਸੀ। ਸੁਭਾਵਿਕ ਤੌਰ ਤੇ ਜਿਵੇਂ ਕੁਦਰਤੀ ਮਤਲਬ ਜਿਵੇਂ ਹੁੰਦੀ ਹੈ ਕਈ ਵਾਰ, ਮਤਲਬ ਇਹ ਉਸੇ ਤਰ੍ਹਾਂ ਮਤਲਬ ਉਹ ਮੈਂ ਉਹਨਾਂ ਨੂੰ ਕਦੇ ਜ਼ਿੰਦਗੀ 'ਚ ਕਿਸੇ ਨਾਲ ਕੋਈ ਉੱਚੀ ਬੋਲਦੇ ਜਾਂ ਲੜਦੇ, ਹਾਂ ਮੈਂ ਕਈ ਦੇਖੇ ਨੇ, ਕਈ ਮੈਂ ਵੱਡੇ ਜਿਹੜੇ ਪਰ ਬੜੇ ਚਰਚਿਤ ਨਾਂ ਹੁੰਦੇ ਨੇ ਤੇ ਬੜੇ, ਮੈਂ ਉਹਨਾਂ ਨੂੰ ਕਈ ਵਾਰ ਬਹੁਤ।